ਜਹਾਨ ਖਾਨ ਬਾਬਾ ਦੀਪ ਸਿੰਘ ਜੀ ਵੱਲ ਵਧਿਆ। ਬਾਬਾ ਜੀ ਦੇ ਹੱਥ ਵਿੱਚ ਅਠਾਰਾਂ ਸੇਰ ਦਾ ਦੋ ਧਾਰਾ ਖੰਡਾ ਸੀ। ਦੋਹਾਂ ਵੱਲੋਂ ਸਾਂਝਾ ਵਾਰ ਹੋਇਆ। ਇੱਕ ਸਿੰਘ ਨੇ ਬਾਬਾ ਦੀਪ ਸਿੰਘ ਨੂੰ ਆਖਿਆ, ਆਪ ਜੀ ਨੇ ਤਾਂ ਪ੍ਰਣ ਲਿੱਤਾ ਸੀ ਕਿ ਅੰਮ੍ਰਿਤਸਰ ਪਹੁੰਚ ਕੇ ਸ਼ਹੀਦ ਹੋਣਾ ਹੈ ਗੁਰੂ ਰਾਮਦਾਸ ਜੀ ਦੇ ਦਰਬਾਰ ਜਾ ਕੇ, ਪਰ ਉਹ ਤਾਂ ਅਜੇ ਤਿੰਨ ਕੁ ਮੀਲ ਹੈ। ਇਤਨੇ ਬਚਨ ਸੁਣਦਿਆਂ ਹੀ ਜਿਵੇਂ ਆਕਾਸ਼ ਜ਼ਮੀਨ ਤੇ ਆ ਗਿਆ। ਵਾਹਿਗੁਰੂ ਜੀ ਦੀ ਮਿਹਰ ਸਦਕਾ ਸੀਸ ਤੇ ਧੜ ਵਿੱਚ ਹਰਕਤ ਹੋਈ। ਬਾਬਾ ਜੀ ਖੜ੍ਹੇ ਹੋ ਗਏ ਅਤੇ ਸੀਸ ਖੱਬੇ ਹੱਥ ਦੀ ਤਲੀ ਤੇ ਧਰ ਲਿਆ ਤੇ ਆਪਣੀ ਅਰਦਾਸ ਨੂੰ ਪੁਗਾਉਣ ਲਈ ਅੱਗੇ ਚਾਲੇ ਪਾ ਦਿੱਤੇ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਗੁਰੂ ਰਾਮਦਾਸ ਜੀ ਨੇ ਆਪ ਇਹ ਅਲੌਕਿਕ ਖੇਡ ਵਰਤਾ ਕੇ ਆਪਣੇ ਪਿਆਰੇ ਭਗਤ ਦਾ ਪ੍ਰਣ ਪੂਰਾ ਕੀਤਾ। ਦੁਸ਼ਮਣਾਂ ਦੀਆਂ ਫੌਜਾਂ ਦੀਆਂ ਫੌਜਾਂ ਡਰ ਕੇ ਭੱਜ ਗਈਆਂ ਕਿ ਜਿਹੜਾ ਸੀਸ ਲੱਥਣ ਤੇ ਵੀ ਨਹੀਂ ਹਾਰ ਸਕਦਾ, ਉਹਨੂੰ ਆਪਾਂ ਨਹੀਂ ਕਦੇ ਵੀ ਹਰਾ ਸਕਦੇ। ਬਾਬਾ ਦੀਪ ਸਿੰਘ ਨੇ ਇੱਕ ਹੱਥ ਖੰਡਾ, ਅਠਾਰਾਂ ਸੇਰ ਭਾਰਾ ਖੰਡਾ ਫੜ ਕੇ ਤੇ ਦੂਜੇ ਹੱਥ ਵਿੱਚ ਸੀਸ ਧਰ ਕੇ ਦੁਸ਼ਮਣਾਂ ਦਾ ਮੁਕਾਬਲਾ ਕੀਤਾ ਤੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸ੍ਰੀ ਹਰਿਮੰਦਰ ਸਾਹਿਬ ਜੀ ਪਹੁੰਚ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਭੇਟਾ ਕਰਤਾ ਤੇ ਸ਼ਹੀਦ ਹੋ ਗਏ। ਜਿੱਥੇ ਬਾਬਾ ਦੀਪ ਸਿੰਘ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ, ਉਹ ਸਥਾਨ ਹੈ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਜੀ ਅੰਮ੍ਰਿਤਸਰ। ਅਤੇ ਮੌਤ ਨੇ ਵੀ ਜਿਹਦੇ ਸਾਹਮਣੇ ਸਜਦਾ ਕੀਤਾ, ਉਹ ਸੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰ ਤੇ ਜਿਹੜਾ ਵੀ ਜਾਂਦਾ, ਸੱਚੇ ਦਿਲ ਨਾਲ ਅਰਦਾਸ ਕਰਦਾ, ਉਹ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਆਪਣੇ ਮਨ 'ਚ ਹੀ ਅਰਦਾਸ ਕਰੀ ਜਾਂਦੇ ਪਏ ਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤਾਂ ਮੈਂ ਕਹਿੰਦਾ ਸਾਰੇ ਤੁਹਾਡਾ ਮਾੜਾ ਕਰਨਾ ਚਾਹੁੰਦੇ ਹੋਣ, ਪਰ ਕੋਈ ਤੁਹਾਡਾ ਵਾਲ ਵੀ ਨਹੀਂ ਜੇ ਵਿੰਗਾ ਕਰ ਸਕਦਾ। ਬਾਬਾ ਦੀਪ ਸਿੰਘ ਨੇ ਕੁਛ ਵੀ ਗਲਤ ਨਹੀਂ ਹੋਣ ਦੇਣਾ। ਤੁਹਾਡੇ ਘਰ 'ਚ ਇੰਨੇ ਖੁੱਲ੍ਹੇ ਖਜ਼ਾਨੇ ਭਰ ਦੇਣੇ ਬਾਬਾ ਦੀਪ ਸਿੰਘ ਨੇ, ਜਿਹੜੇ ਕਦੇ ਨਹੀਂ ਖਤਮ ਹੋ ਸਕਦੇ। ਜਿਹੜਾ ਸੱਚੇ ਮਨ ਨਾਲ ਪਿਆਰ ਕਰਦਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੂੰ ਤੇ ਜਿਹਨੂੰ ਪੂਰਾ ਭਰੋਸਾ ਕਿ ਬਾਬਾ ਦੀਪ ਸਿੰਘ ਨੇ ਹੁਣ ਸਭ ਕੁਝ ਠੀਕ ਕਰ ਦੇਣਾ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਹੈ, ਹਰ ਵੇਲੇ ਨਾਲ ਹੈ, ਹਰ ਸਾਹ ਦੇ ਨਾਲ ਰਾਖੀ ਕਰ ਰਹੇ ਤੁਹਾਡੀ। ਸਾਰੀਆਂ ਟੈਨਸ਼ਨਾਂ ਖਤਮ ਹੋਣ, ਬਾਬਾ ਦੀਪ ਸਿੰਘ ਦਾ ਨਾਮ ਲੈਂਦੇ ਰਹੋ, ਡਰ ਆਪਣੇ ਆਪ ਖਤਮ ਹੋਈ ਜਾਣੇ ਆ, ਸਾਰੇ ਰਸਤੇ ਖੁੱਲੀ ਜਾਣੇ ਜੇ।